ਤੇਰਾ ਨਿਤ ਨਵੇਂ ਤੇ ਨਵਾਂ ਬਹਾਨਾ ਲਾਉਣਾ ਭੁੱਲਦਾ ਨੀ। ਤੇਰਾ ਹੌਲੀ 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 ਗੱਲ ਘਟਾਉਣਾ ਭੁੱਲਦਾ ਨੀ। ਟੁੱਟ ਹੀ ਗਿਆ ਏਂ, ਟੁੱਟ ਹੀ ਗਿਆ ਏਂ ਦਿਲਾ ਮਰ ਜਾਣਿਆ, ਟੁੱਟ ਹੀ ਗਿਆ ਏਂ। ਪੱਥਰਾਂ ਨੂੰ ਪੂਜਦਾ ਸੀ, ਖਸਮਾਂ ਨੂੰ ਖਾਣਿਆ, ਟੁੱਟ ਹੀ ਗਿਆ ਏਂ, ਟੁੱਟ ਹੀ ਗਿਆ ਏਂ ਦਿਲਾ ਮਰ ਜਾਣਿਆ, ਟੁੱਟ ਹੀ ਗਿਆ ਏਂ। ਅੰਬਰਾਂ ਤੇ ਟਾਕੀ ਏ, ਅੰਬਰਾਂ ਤੇ ਟਾਕੀ ਏ, ਨਿਸ਼ਾਨ ਤੇਰੀ ਮੁੰਦਰੀ ਦਾ ਸਾਡੀ ਉਂਗਲੀ ਤੇ ਬਾਕੀ ਏ, ਸਾਡੀ ਉਂਗਲੀ ਤੇ ਬਾਕੀ ਏ।